ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Ghar Da swad ਹੈ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਰੈਸਿਪੀ ਲੈ ਕੇ ਆਏਂਗੇ pav bhaji ਦੀ। ਤਕਰੀਬਨ ਸਾਰਿਆਂ ਨੂੰ ਬਹੁਤ ਪਸੰਦ ਹੁੰਦੀ ਹੈਗੀ, ਬੱਚਿਆਂ ਨੂੰ, ਬੜਿਆਂ ਨੂੰ, ਸਾਰਿਆਂ ਨੂੰ ਬਹੁਤ ਪਸੰਦ ਹੁੰਦੀ ਹੈਗੀ। ਤੇ ਆਪਾਂ ਤੁਹਾਡੇ ਨਾਲ ਇਹ ਰੈਸਿਪੀ ਸ਼ੇਅਰ ਕਰਦੇ ਹਾਂ। ਤੇ pav bhaji ਬਣਾਉਣ ਲਈ ਇੱਥੇ ਆਪਾਂ 3 ਆਲੂ ਲਏ ਨੇਗੇ, ਗਾਜਰ ਲਈ ਹੈਗੀ ਇੱਕ ਤੇ ਮਟਰ ਲਏ ਨੇਗੇ ਆਪਾਂ। ਇਹਨਾਂ ਨੂੰ ਆਪਾਂ ਨੇ ਬੋਇਲ ਕਰਨਾ ਗਾ। ਤੇ ਇੱਥੇ ਆਪਾਂ ਇੱਕ ਭਾਂਡੇ ਦੇ ਵਿੱਚ ਪਾਣੀ ਪਾ ਕੇ ਆਲੂਆਂ ਨੂੰ ਆਪਾਂ ਕੱਟ ਕੇ ਪਾ ਤਾ। ਅੱਜ ਕੱਲ੍ਹ ਦੇ ਆਲੂ ਹੁੰਦੇ ਜਿਹੜੇ ਸਰਦੀਆਂ ਦੇ ਜਲਦੀ ਬੋਇਲ ਹੋ ਜਾਂਦੇ ਨੇ, ਤੇ ਇਹਨੂੰ ਆਪਾਂ ਬੋਇਲ ਕਰ ਲੈਣਾ। ਤੇ ਇੱਧਰ ਆਪਾਂ ਆਲੂ, ਗਾਜਰ, ਮਟਰ ਬੋਇਲ ਕਰ ਲਏ ਆਂਗੇ। ਤੇ ਆਪਾਂ ਨੇ ਹਰਾ ਧਨੀਆ ਕੱਟਿਆ ਗਾ, ਸ਼ਿਮਲਾ ਮਿਰਚ ਲਈ ਹੈਗੀ, ਹਰੀ ਮਿਰਚ ਲਈ ਹੈਗੀ, 2 ਟਮਾਟਰ ਲਏ ਨੇ, ਨਿੰਬੂ ਲਿਆ ਗਾ। ਤੇ ਇੱਧਰ ਇੱਕ ਪਿਆਜ਼ ਕੱਟ ਲਿਆ ਤੇ ਆਪਾਂ pav bhaji ਮਸਾਲਾ ਲਿਆ ਗਾ, ਅਦਰਕ ਲਸਣ ਦਾ ਪੇਸਟ ਲਿਆ ਤੇ ਮੱਖਣ ਲਿਆ ਗਾ। ਇਸ ਸਮਾਨ ਦੀ ਆਪਾਂ ਨੂੰ pav bhaji ਦੇ ਵਿੱਚ ਲੋੜ ਪਊਗੀ। ਤੇ ਇੱਧਰ ਆਪਾਂ ਹੁਣ ਇੱਕ ਕੜਾਹੀ ਰੱਖ ਲਈ ਆ, ਕੜਾਹੀ ਦੇ ਵਿੱਚ ਪਾਇਆ ਆਪਾਂ ਸਰ੍ਹੋਂ ਦਾ ਤੇਲ। ਪਹਿਲਾਂ ਆਪਾਂ bhaji ਤਿਆਰ ਕਰਾਂਗੇ। ਤੇਲ ਦੇ ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਬਟਰ, ਕਿਉਂਕਿ pav bhaji ਦੇ ਵਿੱਚ ਬਟਰ ਪਾਇਆ ਜਾਂਦਾ ਗਾ। ਆਪਾਂ ਨਾਲ ਤੇਲ ਯੂਜ਼ ਕਰ ਰਹੇ ਹਾਂਗੇ। ਬਟਰ ਨਾਲ ਹੀ bhaji ਦਾ ਅਸਲ ਟੇਸਟ ਆਉਂਦਾ ਗਾ। ਤੇ ਹੁਣ ਆਪਾਂ ਬਟਰ ਨੂੰ ਮੈਲਟ ਹੋਣ ਦੇਵਾਂਗੇ। ਇਹਦੇ ਵਿੱਚ ਪਾਵਾਂਗੇ ਫਿਰ ਆਪਾਂ ਥੋੜ੍ਹਾ ਜਿਹਾ ਜੀਰਾ ਤੇ ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਹੀਂਗ ਪਾਵਾਂਗੇ। ਹੀਂਗ ਦਾ ਬਹੁਤ ਵਧੀਆ ਟੇਸਟ ਆਊਗਾ। ਤੇ ਹਲਕਾ ਜਿਹਾ ਆਪਾਂ ਇਹਨੂੰ ਭੁੰਨ ਲੈਣਾ ਗਾ, ਜੀਰੇ ਤੇ ਹੀਂਗ ਨੂੰ ਭੁੰਨ ਲੈਣਾ ਗਾ ਆਪਾਂ ਨੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਇੱਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਆਪਾਂ ਮੀਡੀਅਮ ਜਿਹੇ ਸਾਈਜ਼ ਦਾ ਪਿਆਜ਼ ਕੱਟ ਲਿਆ ਸੀਗਾ ਤੇ ਉਹ ਪਾਇਆ ਗਾ। ਪਿਆਜ਼ ਨੂੰ ਆਪਾਂ ਨੇ ਜ਼ਿਆਦਾ ਨਹੀਂ ਭੁੰਨਣਾ ਹੈਗਾ, ਹਲਕਾ ਜਿਹਾ ਹੀ ਰੋਸਟ ਕਰਨਾ ਗਾ, ਟਰਾਂਸਪੇਰੈਂਟ ਜਿਹਾ ਹੀ ਕਰਨਾ ਗਾ। ਤੇ ਨਾਲ ਹੀ ਪਾ ਦਾਂਗੇ ਜਿਹੜੀ ਆਪਾਂ ਨੇ ਸ਼ਿਮਲਾ ਮਿਰਚ ਕੱਟੀ ਸੀ। ਇਹ ਇੱਕ ਆਪਾਂ ਛੋਟੇ ਸਾਈਜ਼ ਦੀ ਸ਼ਿਮਲਾ ਮਿਰਚ ਲਈ ਸੀਗੀ, ਉਹਨੂੰ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ ਸੀ। ਤੇ ਪਿਆਜ਼ ਦੇ ਨਾਲ ਹੀ ਇਹਨੂੰ ਆਪਾਂ ਨੇ ਹਲਕਾ ਜਿਹਾ ਸੌਤੇ ਕਰ ਲੈਣਾ ਗਾ। pav bhaji ਦੇ ਵਿੱਚ ਸ਼ਿਮਲਾ ਮਿਰਚ ਦਾ ਬਹੁਤ ਵਧੀਆ ਟੇਸਟ ਆਉਂਦਾ। ਬਾਕੀ ਸਬਜ਼ੀਆਂ ਤੁਸੀਂ ਆਪਣੀਆਂ ਪਸੰਦ ਦੀਆਂ ਜਿਹੜੀਆਂ ਮਰਜ਼ੀ ਪਾ ਸਕਦੇ ਹੋਗੇ। ਅਸੀਂ ਤਾਂ ਗਾਜਰ, ਮਟਰ ਤੇ ਆਲੂ ਤੇ ਸ਼ਿਮਲਾ ਮਿਰਚ ਲਈ ਹੈਗੀ। ਤੁਸੀਂ ਇਹਦੇ ਵਿੱਚ ਗੋਭੀ ਵੀ ਪਾ ਸਕਦੇ ਹੋ, ਚੁਕੰਦਰ ਵੀ ਪਾ ਸਕਦੇ ਹੋ। ਚੁਕੰਦਰ ਨਾਲ ਬੜਾ ਸੋਹਣਾ ਕਲਰ ਆ ਜਾਂਦਾ ਗਾ bhaji ਦਾ। ਤੁਹਾਡੀ ਆਪਣੀ ਚੋਇਸ ਹੈਗੀ। ਤੇ ਇਹਨਾਂ ਨੂੰ ਹਲਕਾ ਜਿਹਾ ਆਪਾਂ ਸੌਤੇ ਕਰ ਲੈਣਾ। ਉਸ ਤੋਂ ਬਾਅਦ ਅੱਗੇ ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ। ਨਮਕ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਗਾ ਸਬਜ਼ੀ ਦੇ ਨਾਲ। ਇੱਥੇ ਪਾਵਾਂਗੇ ਹੁਣ ਆਪਾਂ ਟਮਾਟਰ ਤੇ ਹਰੀ ਮਿਰਚ ਦਾ ਪੇਸਟ। ਜਿਹੜੇ ਟਮਾਟਰ ਆਪਣੇ ਕੱਟੇ ਸੀਗੇ, 2 ਟਮਾਟਰ ਤੇ ਹਰੀ ਮਿਰਚ, ਉਹਦਾ ਆਪਾਂ ਪੇਸਟ ਬਣਾ ਲਿਆ ਗਾ ਮਿਕਸੀ ਦੇ ਵਿੱਚ। ਤੁਸੀਂ ਇੱਦਾਂ ਹੀ ਪਾਉਣਾ ਚਾਹੁੰਦੇ ਹੋ, ਇੱਦਾਂ ਵੀ ਪਾ ਸਕਦੇ ਹੋਗੇ। ਆਪਾਂ ਪੀਸ ਕੇ ਪਾਏ ਨੇਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦਾ। ਥੋੜ੍ਹੀ ਦੇਰ ਇਹਨੂੰ 1-2 ਮਿੰਟ ਲਈ ਆਪਾਂ ਪਕਾਵਾਂਗੇ।
ਤੇ ਹੁਣ ਇੱਥੇ ਆਪਾਂ ਅੱਗੇ ਮਿਰਚ ਵਗੈਰਾ ਪਾਵਾਂਗੇ। ਇਹਦੇ ਵਿੱਚ ਆਪਾਂ ਦੇਗੀ ਮਿਰਚ ਪਾਵਾਂਗੇ, ਦੇਗੀ ਮਿਰਚ ਨਾਲ ਕਲਰ ਬੜਾ ਸੋਹਣਾ ਆਉਂਦਾ ਗਾ। ਤੇ ਤਿੱਖੀ ਵਾਲੀ ਮਿਰਚ ਵੀ ਪਾਈ ਹੈਗੀ, ਥੋੜ੍ਹੀ ਜਿਹੀ ਆਪਾਂ ਹਲਦੀ ਪਾਈ ਹੈਗੀ। ਤੇ ਇੱਥੇ ਜੀਰਾ ਪਾਊਡਰ ਪਾਵਾਂਗੇ ਆਪਾਂ। ਸਾਰੇ ਮਸਾਲੇ ਪਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ 1-1.5 ਮਿੰਟ ਲਈ ਇਹਨੂੰ ਪਕਾ ਲਵਾਂਗੇ ਆਪਾਂ। 1 ਮਿੰਟ ਲਈ ਪਕਾ ਲਵਾਂਗੇ ਤਾਂ ਕਿ ਜਿਹੜੇ ਆਪਾਂ ਨੇ ਸੁੱਕੇ ਮਸਾਲੇ ਪਾਏ ਨੇ ਉਹਨਾਂ ਨੂੰ ਵੀ ਸੇਕ ਲੱਗ ਜਾਵੇ। ਤੇ ਇੱਥੇ ਹੁਣ ਜਿਹੜੀ ਆਪਾਂ ਨੇ ਸਬਜ਼ੀ ਬੋਇਲ ਕਰਕੇ ਰੱਖੀ ਸੀ, ਉਬਾਲ ਕੇ ਰੱਖੀ ਸੀ, ਉਹ ਪਾ ਲਵਾਂਗੇ। ਆਲੂ, ਗਾਜਰ ਤੇ ਮਟਰ ਇਹਨਾਂ ਨੂੰ ਪਾ ਦੇਣਾ ਤੇ ਇਹਨੂੰ ਵੀ ਤੜਕੇ ਦੇ ਨਾਲ ਹੀ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਬਹੁਤ ਈਜ਼ੀ ਰੈਸਪੀ ਹੈਗੀ, ਤੁਸੀਂ ਘਰ ਵਿੱਚ ਵੀ ਆਸਾਨੀ ਨਾਲ ਬਣਾ ਸਕਦੇ ਹੋਵੋਗੇ। ਤੇ ਆਪਾਂ ਵੀ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਹੀ ਦੱਸਿਆ ਗਾ। ਤੇ ਸਾਰਾ ਸਮਾਨ ਆਪਣੇ ਕੋਲ ਘਰ ਵੀ ਹੁੰਦਾ ਹੀ ਹੈਗਾ। ਬਾਕੀ ਸਬਜ਼ੀ ਜੇ ਇਹਦੇ ਵਿੱਚ ਤੁਸੀਂ ਕੋਈ ਐਡ ਕਰਨੀ ਉਹ ਵੀ ਕਰ ਸਕਦੇ ਹੋ, ਸਕਿੱਪ ਕਰਨੀ ਉਹ ਵੀ ਕਰ ਸਕਦੇ ਹੋਗੇ। ਇਹ ਤੁਹਾਡੀ ਆਪਣੀ ਚੋਇਸ ਹੈਗੀ। ਜੋ ਵੀ ਤੁਹਾਡੇ ਕੋਲ ਘਰ ਸਮਾਨ ਅਵੇਲੇਬਲ ਹੈਗਾ ਗਾ, ਉਹਦੇ ਨਾਲ ਹੀ ਤੁਸੀਂ ਘਰੇ pav bhaji ਬਣਾ ਕੇ ਤਿਆਰ ਕਰ ਸਕਦੇ ਹੋਗੇ। ਸਵਾਦ ਸਾਰਿਆਂ ਨੂੰ ਬਹੁਤ ਲੱਗਦੀ ਹੈਗੀ। ਤੇ ਇੱਥੇ ਆਪਾਂ ਨੇ ਮੈਸ਼ਰ ਲੈ ਲਿਆ ਗਾ, ਮੈਸ਼ਰ ਦੇ ਨਾਲ ਆਪਾਂ ਜਿਹੜੀ ਸਾਰੀ ਸਬਜ਼ੀ ਹੈਗੀ ਉਹਨੂੰ ਮੈਸ਼ ਕਰ ਲੈਣਾ ਗਾ। ਸਬਜ਼ੀ ਆਪਣੇ ਕੋਲ ਬੋਇਲਡ ਹੈਗੀ, ਇਸ ਲਈ ਈਜ਼ੀਲੀ ਮੈਸ਼ ਹੋ ਜਾਏਗੀ। ਜੇ ਤਾਂ ਤੁਹਾਡੇ ਕੋਲ ਮੈਸ਼ਰ ਹੈਗਾ ਤਾਂ ਤੁਸੀਂ ਉਹਦੇ ਨਾਲ ਵੀ ਮੈਸ਼ ਕਰ ਸਕਦੇ ਹੋਗੇ, ਜਾਂ ਫਿਰ ਜਿਹਦੇ ਨਾਲ ਆਪਾਂ ਸਾਗ ਘੋਟਦੇ ਹੁੰਦੇ ਹੈਗੇ, ਉਹ ਘਰਾਂ ਵਿੱਚ ਤਕਰੀਬਨ ਹੁੰਦੇ ਹੀ ਹੈਗੀ, ਤੁਸੀਂ ਉਹਦੇ ਨਾਲ ਵੀ ਮੈਸ਼ ਕਰ ਸਕਦੇ ਹੋ, ਜਾਂ ਫਿਰ ਤੁਸੀਂ ਕੜਛੀ ਨਾਲ ਵੀ ਇਹਨੂੰ, ਕਿਉਂਕਿ ਬੋਇਲ ਕੀਤੀ ਹੋਈ ਸਬਜ਼ੀ ਸੋਫਟ ਹੁੰਦੀ ਹੈਗੀ, ਕੜਛੀ ਨਾਲ ਵੀ ਈਜ਼ੀਲੀ ਮੈਸ਼ ਹੋ ਜੂਗੀ। ਚੰਗੀ ਤਰ੍ਹਾਂ ਆਪਾਂ ਇਹਨੂੰ ਮੈਸ਼ ਕਰ ਲੈਣਾ ਗਾ। ਸਬਜ਼ੀ ਆਪਾਂ ਸਾਰੀ ਮੈਸ਼ ਕਰ ਲਈ ਹੈਗੀ। ਹੁਣ ਇੱਕ ਚਮਚ ਨਾਲ ਆਪਾਂ ਇਹਨੂੰ ਸਾਰੇ ਮਿਕਸਚਰ ਨੂੰ ਸਾਈਡ 'ਤੇ ਕਰ ਦੇਣਾ ਗਾ, ਸੈਂਟਰ ਦੇ ਵਿੱਚ ਖਾਲੀ ਕਰ ਲੈਣਾ। ਤੇ ਉਹਦੇ ਵਿੱਚ ਹੁਣ ਆਪਾਂ ਨੇ ਪਾਉਣਾ ਬਟਰ। ਬਟਰ ਤਕਰੀਬਨ ਇਹ ਆਪਾਂ 2 ਚਮਚ ਦੇ ਕਰੀਬ ਹੈਗਾ, ਇਹ ਤਾਂ ਕਿਊਬ ਨੇਗੇ, 2 ਚਮਚ ਦੇ ਕਰੀਬ ਪਾਉਣਾ ਗਾ। ਇਹਦੇ ਵਿੱਚ ਪਾਵਾਂਗੇ ਆਪਾਂ ਹਰਾ ਧਨੀਆ ਤੇ 2 ਚਮਚ ਪਾਵਾਂਗੇ ਆਪਾਂ pav bhaji ਮਸਾਲਾ। ਤੇ ਮੱਖਣ ਦੇ ਨਾਲ ਹੀ ਇਹਨੂੰ ਆਪਾਂ ਨੇ ਥੋੜ੍ਹਾ ਜਿਹਾ ਪਕਾ ਲੈਣਾ ਗਾ। ਮੱਖਣ ਥੋੜ੍ਹਾ ਜਿਹਾ ਸਰਦੀ ਦੇ ਮੌਸਮ ਕਰਕੇ ਪਿਘਲਣ ਨੂੰ ਟਾਈਮ ਲੱਗਦਾ। ਤੇ ਇੱਥੇ ਆਪਾਂ ਨੇ ਤਕਰੀਬਨ 1.5 ਕੁ ਚਮਚ ਆਪਾਂ ਨੇ ਅਦਰਕ ਲਸਣ ਦਾ ਪੇਸਟ ਪਾਉਣਾ। ਤੁਸੀਂ ਇਹਨੂੰ ਪਹਿਲਾਂ ਵੀ ਜਦੋਂ ਆਪਾਂ ਤੜਕਾ ਲਗਾਇਆ ਸੀ ਉਦੋਂ ਵੀ ਪਾ ਸਕਦੇ ਹੋਗੇ, ਇਸ ਸਟੇਜ 'ਤੇ ਵੀ ਪਾ ਸਕਦੇ ਹੋਗੇ। ਇਹਦੇ ਨਾਲ ਵੀ ਫਲੇਵਰ ਬਹੁਤ ਵਧੀਆ ਆਉਂਦਾ ਗਾ। ਚੰਗੀ ਤਰ੍ਹਾਂ ਆਪਾਂ ਮੱਖਣ ਦੇ ਨਾਲ ਇਹਨੂੰ ਮਿਕਸ ਕਰਕੇ ਪਕਾ ਲੈਣਾ ਗਾ। ਜਿਵੇਂ ਹੀ ਮੱਖਣ ਮੈਲਟ ਹੋਊਗਾ ਤੇ ਅਦਰਕ ਲਸਣ ਦਾ ਪੇਸਟ ਤੇ pav bhaji ਮਸਾਲਾ ਹੀ ਪੱਕ ਜਾਣਾ ਗਾ। ਤੇ ਫਿਰ ਉਸ ਤੋਂ ਬਾਅਦ ਆਪਾਂ ਸਾਰੇ pav bhaji ਨੂੰ ਮਿਕਸ ਕਰ ਦੇਣਾ ਗਾ ਮਸਾਲੇ ਦੇ ਨਾਲ।
ਸਾਰੀ bhaji ਨੂੰ ਮਿਕਸ ਕਰਨ ਤੋਂ ਬਾਅਦ ਇਹ 'ਚ ਪਾਵਾਂਗੇ ਆਪਾਂ ਪਾਣੀ। ਪਾਣੀ ਆਪਾਂ ਨੇ ਗਰਮ ਲਿਆ ਗਾ, ਤਕਰੀਬਨ ਆਪਾਂ ਅੱਧਾ ਪੌਣਾ ਗਲਾਸ ਪਾਣੀ ਦੇ ਉਹਦੇ ਵਿੱਚ ਪਾਉਣਾ, ਕਿਉਂਕਿ ਜਿਹੜੀ bhaji ਹੁੰਦੀ ਹੈਗੀ ਉਹ ਥੋੜ੍ਹੀ ਰਨਿੰਗ ਕੰਸਿਸਟੈਂਸੀ ਦੀ ਹੁੰਦੀ ਹੈਗੀ। ਆਪਾਂ ਵੀ ਉੱਦਾਂ ਦੀ ਬਣਾਵਾਂਗੇ, ਬਿਲਕੁਲ ਬਾਜ਼ਾਰ ਵਰਗੀ ਬਣਾਵਾਂਗੇ ਆਪਾਂ pav bhaji. ਬਿਲਕੁਲ ਟੈਕਸਚਰ ਵੀ ਸੇਮ ਹੋਊਗਾ ਅਤੇ ਟੇਸਟ ਵੀ ਸੇਮ ਹੋਊਗਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਗਾ। ਜੇ ਤੁਹਾਨੂੰ ਪਾਣੀ ਪਾਉਣਾ, ਜੇ ਤੁਸੀਂ ਹੋਰ ਤਾਂ ਉਹਦੇ ਵਿੱਚ ਹੋਰ ਵੀ ਪਾਣੀ ਪਾ ਸਕਦੇ ਹੋਗੇ। ਅਤੇ ਪਾਣੀ ਪਾਉਣ ਤੋਂ ਬਾਅਦ ਇਹਨੂੰ ਆਪਾਂ ਹੁਣ ਪਕਾਵਾਂਗੇ ਥੋੜ੍ਹੀ ਦੇਰ ਲਈ, ਤਾਂ ਕਿ ਪਾਣੀ ਦੇ ਕੱਚੇਪਨ ਦਾ ਟੇਸਟ ਨਾ ਆਵੇ। 2 ਕੁ ਮਿੰਟ ਆਪਾਂ ਇਹਨੂੰ ਪਕਾਵਾਂਗੇ। ਫਲੇਮ ਆਪਾਂ ਮੀਡੀਅਮ ਟੂ ਲੋ ਕਰ ਦੇਵਾਂਗੇ। ਆਹ ਦੇਖੋ, ਇਹਨੂੰ 2 ਮਿੰਟ ਹੋ ਗਏ ਪੱਕਦੇ ਨੂੰ। ਟੈਕਸਚਰ ਵਧੀਆ ਹੋ ਗਿਆ ਗਾ bhaji ਦਾ। ਦੁਬਾਰਾ ਇਹਨੂੰ ਇੱਕ ਵਾਰ ਚਲਾ ਦਾਂਗੇ ਆਪਾਂ। ਕਲਰ ਵੀ ਬਹੁਤ ਸੋਹਣਾ ਆਇਆ ਗਾ। ਆਹ ਦੇਖੋ ਕਿੰਨਾ ਸੋਹਣਾ ਕਲਰ ਆਇਆ ਗਾ। ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਪਾਤਾ ਸੀਗਾ, ਕਿਉਂਕਿ ਥੋੜ੍ਹੀ ਜਿਹੀ ਉਹ ਥਿੱਕ ਲੱਗ ਰਹੀ ਸੀਗੀ। ਅੱਧੇ ਤੋਂ ਵੀ ਘੱਟ ਪਾਣੀ, ਅੱਧੇ ਗਲਾਸ ਤੋਂ ਵੀ ਘੱਟ ਪਾਣੀ ਪਾਇਆ ਸੀ, ਅੱਧੇ ਨਾਲ ਵੀ ਅੱਧਾ ਹੀ ਪਾਇਆ ਸੀਗਾ ਹੋਰ ਇਹਦੇ ਵਿੱਚ। ਅਤੇ bhaji ਆਪਣੀ ਹੁਣ ਬਣ ਕੇ ਤਿਆਰ ਹੋ ਗਈ ਹੈ ਕਿ ਬਹੁਤ ਸੋਹਣਾ ਟੈਕਸਚਰ ਆਇਆ ਗਾ, ਕਲਰ ਵੀ ਬਹੁਤ ਸੋਹਣਾ ਆਇਆ ਗਾ। ਅਤੇ ਅੱਗੇ ਹੁਣ ਇਹਦੇ ਵਿੱਚ ਆਪਾਂ ਬਟਰ ਪਾਵਾਂਗੇ, ਕਿਉਂਕਿ ਇਹਦੇ ਉੱਪਰ ਦੀ ਬਟਰ ਪਾਏ ਹੋਏ ਦਾ ਬਹੁਤ ਵਧੀਆ ਟੇਸਟ ਆਉਂਦਾ। ਅਤੇ ਇੱਕ ਆਪਾਂ ਨਿੰਬੂ ਇਹਦੇ ਵਿੱਚ, ਇੱਕ ਨਿੰਬੂ ਦਾ ਰਸ ਪਾਵਾਂਗੇ, ਫਰੈਸ਼ ਨਿੰਬੂ ਦਾ ਰਸ ਪਾਵਾਂਗੇ ਆਪਾਂ, ਕਿਉਂਕਿ bhaji ਥੋੜ੍ਹੀ ਖੱਟੀ ਖੱਟੀ ਵਧੀਆ ਲੱਗਦੀ ਹੈਗੀ, ਖਟਾਸ ਅਤੇ ਵਧੀਆ ਲੱਗਦੀ ਹੈਗੀ। ਇਹਦੇ ਵਿੱਚ ਖੱਟਾਪਨ ਵੀ ਹੈ, ਤਿੱਖਾਪਨ ਵੀ ਹੈਗੀ, ਚਟਪਟੀ ਜਿਹੀ ਆਪਣੀ bhaji ਬਣ ਕੇ ਤਿਆਰ ਹੋਈ ਹੈਗੀ। ਇੱਕ ਆਪਾਂ ਨਿੰਬੂ ਪਾ ਲਿਆ ਗਾ ਇਹਦੇ ਵਿੱਚ, ਇੱਕ ਨਿੰਬੂ ਦਾ ਰਸ ਪਾ ਲਿਆ ਗਾ। ਤੁਹਾਨੂੰ ਸਾਡੀ ਰੈਸਪੀ ਕਿਵੇਂ ਲੱਗਦੀ ਹੁੰਦੀ ਹੈ ਕਮੈਂਟ ਕਰਕੇ ਦੱਸਿਆ ਕਰੋ, ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਅਤੇ ਜੋ ਸਾਡੇ ਚੈਨਲ ਨਾਲ ਜੁੜੇ ਹੋਏ ਨੇਗੇ ਉਹ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਅਤੇ ਜੋ ਚੈਨਲ 'ਤੇ ਨਵੇਂ ਹੁੰਦੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਆਹ ਦੇਖੋ ਕਿੰਨੀ ਵਧੀਆ bhaji ਆਪਣੀ ਬਣ ਕੇ ਤਿਆਰ ਹੋਈ ਹੈਗੀ। ਬਿਲਕੁਲ ਥੋੜ੍ਹੇ ਜਿਹੇ ਸਮਾਨ ਨਾਲ ਹੀ ਆਪਣੇ ਘਰੇ ਜੋ ਵੀ ਸਮਾਨ ਅਵੇਲੇਬਲ ਸੀ ਆਪਾਂ ਉਹਦੀ ਤਿਆਰ ਕੀਤੀ ਹੈਗੀ। ਤੁਸੀਂ ਵੀ ਜੋ ਤੁਹਾਡੇ ਕੋਲ ਸਬਜ਼ੀ ਘਰੇ ਅਵੇਲੇਬਲ ਹੈਗੀ ਆ ਉਹਦੀ ਬਣਾ ਲੈਣਾ, ਬਣਾ ਕੇ ਜ਼ਰੂਰ ਦੇਖਣਾ। ਅਤੇ ਉੱਪਰ ਦੀ ਆਪਾਂ ਪਾ ਦਾਂਗੇ ਹਰਾ ਧਨੀਆ। Bhaji ਆਪਣੀ ਬਣ ਕੇ ਤਿਆਰ ਆ। ਅਤੇ ਹੁਣ ਆਪਾਂ ਸੇਕਾਂਗੇ pav. ਆਪਾਂ pav ਨੂੰ ਸੈਂਟਰ ਦੇ ਵਿੱਚੋਂ ਕੱਟ ਲਿਆ ਗਾ ਅਤੇ ਉੱਧਰ ਆਪਾਂ ਤਵਾ ਗਰਮ ਹੋਣ ਲਈ ਰੱਖਿਆ ਹੋਇਆ ਹੈਗਾ। ਜਦੋਂ ਤਵਾ ਗਰਮ ਹੋ ਜਾਵੇ ਉਹਦੇ ਉੱਪਰ ਪਹਿਲਾਂ ਆਪਾਂ ਪਾਵਾਂਗੇ ਬਟਰ, ਅਤੇ ਥੋੜ੍ਹੀ ਜਿਹੀ ਆਪਾਂ ਜਿਹੜੀ bhaji ਬਣਾਈ ਸੀ ਉਹ ਪਾਵਾਂਗੇ। ਜਾਂ ਤਾਂ ਤੁਸੀਂ bhaji ਪਾ ਲੈਣਾ ਜਾਂ ਫਿਰ ਤੁਸੀਂ ਨਮਕ ਮਿਰਚ ਅਲੱਗ ਤੋਂ ਵੀ ਪਾ ਕੇ pav ਸੇਕ ਸਕਦੇ ਹੋਗੇ। ਉੱਪਰ ਦੀ ਪਾਵਾਂਗੇ ਆਪਾਂ ਕੱਟਿਆ ਹੋਇਆ ਹਰਾ ਧਨੀਆ, ਇਹਦਾ ਬਹੁਤ ਵਧੀਆ ਫਲੇਵਰ ਆਉਂਦਾ ਗਾ।
pav ਨੂੰ ਆਪਾਂ ਦੋਨਾਂ ਪਾਸੇ ਤੋਂ ਸੇਕ ਲੈਣਾ ਗਾ। ਸੋਫਟ ਹੋ ਜਾਂਦੇ ਆ ਕਿ ਜਦੋਂ ਆਪਾਂ ਇੱਦਾਂ ਮੱਖਣ ਪਾ ਕੇ ਸੇਕਦੇ ਆਂਗੇ, ਅਤੇ ਫਲੇਵਰ ਵੀ ਬਹੁਤ ਵਧੀਆ ਆ ਜਾਂਦਾ, ਟੇਸਟ ਬਹੁਤ ਵਧੀਆ ਆਉਂਦਾ ਗਾ, ਬਹੁਤ ਟੇਸਟੀ ਲੱਗਦੀ ਹੈਗੀ। ਦੋਨਾਂ ਪਾਸੇ ਤੋਂ ਹੀ ਆਪਾਂ ਨੇ ਬਟਰ ਅਤੇ ਹਰੇ ਧਨੀਏ ਨਾਲ bhaji ਨਾਲ ਸੇਕ ਲੈਣੇ ਨੇ ਚੰਗੀ ਤਰ੍ਹਾਂ। ਤੁਸੀਂ ਵੀ ਘਰੇ ਬੱਚਿਆਂ ਨੂੰ, ਬੜਿਆਂ ਨੂੰ, ਸਾਰਿਆਂ ਨੂੰ ਬਣਾ ਕੇ ਦੇਵੋ। ਘਰੇ ਮਹਿਮਾਨ ਆਉਣ, ਉਹਨਾਂ ਨੂੰ ਵੀ ਬਣਾ ਕੇ ਦੇਵੋ, ਬਹੁਤ ਵਧੀਆ ਲੱਗਦੇ ਹੈਗੇ। ਅਤੇ ਬਿਲਕੁਲ ਬਾਜ਼ਾਰ ਵਰਗੀ bhaji, pav bhaji ਆਪਣੀ ਬਣ ਕੇ ਤਿਆਰ ਹੋਈ ਹੈਗੀ। ਜਿੱਦਾਂ ਆਪਾਂ ਬਾਜ਼ਾਰ ਦੇ ਵਿੱਚ ਖਾਂਦੇ ਹੈਗੇ, ਵਿਆਹਾਂ ਦੇ ਵਿੱਚ ਜਾ ਕੇ ਖਾਂਦੇ ਹੈਗੇ। pav ਆਪਣੇ ਇੱਥੇ ਸਿੱਕ ਕੇ ਤਿਆਰ ਨੇਗੇ। ਬਾਕੀ ਦੇ pav ਵੀ ਆਪਾਂ ਨੇ ਇੱਦਾਂ ਹੀ ਸੇਕ ਲੈਣੇ ਹੈਗੇ ਸਾਰੇ। ਬਹੁਤ ਵਧੀਆ ਸ਼ਾਈਨ ਆਈ ਹੈਗੀ ਬਟਰ ਨਾਲ pav ਦੇ ਉੱਪਰ ਅਤੇ ਕਲਰ ਵੀ ਬਹੁਤ ਸੋਹਣਾ ਗਾ। ਸਾਰੇ pav ਆਪਾਂ ਸੇਕ ਲਏ ਨੇਗੇ, ਬਹੁਤ ਵਧੀਆ ਲੱਗ ਰਹੇ ਨੇਗੇ। ਅਤੇ ਇਹਨੂੰ ਹੁਣ ਆਪਾਂ ਸਰਵ ਕਰਾਂਗੇ। ਇਹਦੇ ਨਾਲ ਆਪਾਂ ਕੱਚਾ ਪਿਆਜ਼ ਅਤੇ ਨਿੰਬੂ ਸਰਵ ਕਰਾਂਗੇ, ਕਿਉਂਕਿ ਕੱਚਾ ਪਿਆਜ਼ ਉੱਪਰ ਦੀ ਪਾਇਆ ਬਹੁਤ ਵਧੀਆ ਲੱਗਦਾ ਗਾ। ਨਿੰਬੂ ਆਪਾਂ ਨੇ bhaji ਵਿੱਚ ਵੀ ਪਾਇਆ ਸੀਗਾ, ਉੱਪਰ ਦੀ ਪਾਇਆ ਵੀ ਵਧੀਆ ਲੱਗਦਾ। ਅਤੇ ਉੱਪਰ ਆਪਾਂ ਇਹਦੇ ਪਾਵਾਂਗੇ ਬਟਰ। ਬਿਲਕੁਲ ਗਰਮ ਗਰਮ pav bhaji ਆਪਣੀ ਬਣ ਕੇ ਤਿਆਰ ਹੈਗੀ। ਤੁਸੀਂ ਵੀ ਜ਼ਰੂਰ ਟਰਾਈ ਕਰੋ ਅਤੇ ਸਾਨੂੰ ਕਮੈਂਟ ਕਰਕੇ ਦੱਸੋ ਕਿਵੇਂ ਲੱਗੀ ਹੈਗੀ ਸਾਡੀ ਰੈਸਪੀ। ਅੱਗੇ ਆਪਾਂ ਹੋਰ ਵੀਡੀਓ ਨਾਲ ਮਿਲਦੇ ਆਂਗੇ, ਵਧੀਆ ਵਧੀਆ ਰੈਸਪੀ ਲੈ ਕੇ ਆਉਂਦੇ ਰਹਾਂਗੇ। ਤੁਸੀਂ ਵੀ ਸੁਜੈਸਟ ਕਰਿਆ ਕਰੋ ਕਿ ਅੱਗੇ ਆਪਾਂ ਹੋਰ ਕਿਹੜੀ ਰੈਸਪੀ ਲੈ ਕੇ ਆਈਏ ਅਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਇਸੇ ਤਰ੍ਹਾਂ ਆਪਾਂ ਹੋਰ ਅੱਗੇ ਫੇਰ ਕਿਸੇ ਵੀਡੀਓ ਨਾਲ ਮਿਲਦੇ ਆਂਗੇ। Happy Lohri and thank you.